ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਵੱਛੀ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਬਾਈ ਜੀ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ, ਟਾਈਟਲ 'ਚ ਉੱਪਰਲੀ ਸਾਈਡ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਸਤਨਾਮ ਸਿੰਘ ਜੀ।
ਪਿੰਡ?
ਚੁੰਗਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਵੀ ਵੈੜ ਦੀ ਜਾਣਕਾਰੀ ਦਿਓ ਕਿਵੇਂ ਪਲੂਣ ਕੀ ਗੱਲਬਾਤ।
ਬੈੜ ਬਈ ਆਪਾਂ ਵੇਚਣੀ ਹੈਗੀ, ਇੱਕ ਮਹੀਨਾ ਹੋਇਆ ਟੀਕਾ ਭਰਾਏ ਨੂੰ।
ਇੱਕ ਮਹੀਨਾ ਹੋਇਆ, ਠੀਕ ਹੈ ਭਰਾ ਨੂੰ।
ਹਾਂਜੀ।
ਠੀਕ ਹੈ ਜੀ, ਹਲੇ ਪਲੂਣੀ ਹੈ ਜੀ?
ਹਾਂਜੀ ਹਾਂਜੀ, ਪਲੂਣ ਆ ਜੀ ਜੀ।
ਠੀਕ ਹੈ ਜੀ, ਆਪਣਾ ਦੇਖ ਕਰ ਸਕਦੇ ਥਣ ਥੁਣ ਚਾਰ ਨਿਖੜਵੇਂ ਆ।
ਹਾਂਜੀ।
ਠੀਕ ਹੈ ਜੀ, ਤੇ ਰੇਟ ਭਰਾ ਦਾ?
ਰੇਟ ਉਹ ਤਾਂ ਫੋਨ ਤੇ ਕਰ ਲਾਂਗੇ ਮੌਕੇ ਤੇ।
ਫੋਨ ਤੇ ਕਰੋਗੇ ਜੀ?
ਹਾਂਜੀ।
ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਚੰਗੀ ਪਲੀ ਪਲੋਸੀ ਆ, ਫੇਸ ਕੁਆਲਿਟੀ ਦੇਖ ਸਕਦੇ ਹੋ।
ਹਾਂਜੀ।
ਤੋੜ ਦੋ ਭਰਾ।
ਠੀਕ।
ਲਓ ਜੀ, ਇੱਥੇ ਮਾੜਾ ਗੇੜਾ ਦਬਾ ਕੇ ਇੱਥੇ ਬੰਨ ਦੋ, ਫਿਰ ਬਾਹਰ ਨਾ ਲੈ ਕੇ ਜਾਓ ਕਿਉਂਕਿ ਧੁੱਪ ਉਧਰ ਜ਼ਿਆਦਾ ਪੈਂਦੀ ਆ। ਲਿਆਓ ਜੀ ਇੱਧਰ, ਤੋਰਾ ਦਿਖਾ ਦਿਓ। ਲਓ ਜੀ, ਕਿੰਨੇ ਦਿਨ ਹੋ ਗਏ ਜੀ ਟੀਕਾ ਭਰਾ ਇਹਨੂੰ? ਮੋੜ ਦੋ ਜੀ ਬਸ।
ਮਹੀਨਾ ਹੋ ਗਿਆ ਜੀ।
ਪੂਰਾ ਮਹੀਨਾ ਹੋ ਗਿਆ ਜੀ?
ਹਾਂਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਚ ਨਹੀਂ ਆਉਂਦੀ ਹਲੇ ਕਿਉਂਕਿ ਮਹੀਨਾ ਹੋਇਆ ਹੈ ਟੀਕਾ ਭਰਾ ਇਹਨੂੰ, ਠੀਕ ਹੈ ਨਾ। ਤੇ ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਠੀਕ ਹੈ ਨਾ। ਸਵਾ ਦੋ ਢਾਈ ਮਹੀਨੇ ਦੀ ਚੈੱਕ ਹੁੰਦੀ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.